ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਯੂਨਾਈਟਿਡ ਪੋਸਟ, ਮੈਂ ਸਤਪਾਲ। ਲੁਧਿਆਣਾ ਡੀਸੀ ਦਫ਼ਤਰ ਦੇ ਵਿੱਚ ਲਗਾਤਾਰ ਟੀਟੂ ਬਾਣੀਆਂ ਟੀਟੂ ਬਾਣੀਆਂ ਲਗਾਤਾਰ ਕੁਝ ਨਾ ਕੁਝ ਨਵਾਂ ਹੀ ਲੈ ਕੇ ਆਉਂਦਾ ਰਹਿੰਦਾ ਹੈ। ਕਦੇ ਬੈਂਡ ਬਾਜਿਆਂ ਨਾਲ ਆਉਂਦਾ, ਕਦੇ ਢੋਲ ਬਾਜਿਆਂ ਨਾਲ ਆਉਂਦਾ, ਪਰ ਅੱਜ ਪਹੁੰਚੇ ਆ ਟੀਟੂ ਬਾਣੀਆਂ, ਕਾਫੀ ਸਮਰੱਥਾ ਨਾਲ ਪਹੁੰਚੇ ਆ, ਕਿਸਾਨੀ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਅੱਜ ਡੀਸੀ ਦਫ਼ਤਰ ਕੀ ਮਾਮਲਾ ਲੈ ਕੇ ਆਇਆ ਟੀਟੂ ਬਾਣੀਆ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਹੀਰੇ ਮੋਤੀ ਬੀਜਣ ਨਹੀਂ ਦਿੱਤੇ ਜਾ ਰਹੇ ਖਸਖਸ ਦੀ ਖੇਤੀ ਤੇ। ਸੋਸ਼ਲ ਮੀਡੀਆ ਤੇ ਕਈ ਲੀਡਰ ਜਵਲੀਆਂ ਮਾਰਦੇ ਆ, ਜਿਵੇਂ ਬਾਰਾਂ ਪੰਜ ਅੜਤਾਲੀ ਦੱਸੀ ਜਾਂਦੇ ਆ। ਅੱਜ ਟੀਟੂ ਬਾਣੀਆ ਇੱਕ ਮੁੱਦਾ ਲੈ ਕੇ ਆਇਆ ਵਾ, ਖਸਖਸ ਦੀ ਖੇਤੀ ਕਿਰਾ ਖਸਖਸ ਦੀ ਖੇਤੀ ਲੈ ਕੇ ਆਇਆ ਵਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾ ਵੀ ਜਿਹੜੀ ਖਸਖਸ ਦੀ ਖੇਤੀ ਆ, ਉਹ ਬਹੁਤ ਲਾਹੇਵੰਦ ਆ। ਉਹ ਡੋਡੇ ਜਿਹੜੇ ਹੈਗੇ ਆ ਛੇ ਹਜ਼ਾਰ ਰੁਪਏ ਕਿਲੋ ਆ, ਫੀਮ ਤਿੰਨ ਲੱਖ ਰੁਪਏ ਕਿਲੋ ਹੋਈ ਹੋਈ ਆ ਤੇ ਖਸਖਸ ਦੋ ਹਜ਼ਾਰ ਰੁਪਏ ਕਿਲੋ ਆ। ਆ ਬਾਹਰੇ ਸਟੇਟਾਂ ਤੋਂ ਸਸਤੇ ਲੈ ਕੇ ਇੱਥੇ ਮਹਿੰਗੇ ਵੇਚੀ ਜਾਂਦੇ ਆ। ਤੇ ਹੁਣ ਤੁਸੀਂ ਕਹੋਗੇ ਇਹਨੂੰ ਰੇਟ ਪਤਾ ਵਾ ਟੀਟੂ ਬਾਣੀ ਨੂੰ ਵੀ ਵੇਚਦਾ ਨਾ ਹੋਵੇ, ਇਹ ਤੇ ਪਰਚਾ ਪਾਊ ਜੀ, ਇਹਨੂੰ ਰੇਟ ਕਿਵੇਂ ਪਤਾ ਵਾ? ਤੁਹਾਡਾ ਕੀ ਖਬਰਾਂ ਦਾ ਮੂੰਹ ਕਿੱਧਰ ਨੂੰ ਮੋੜ ਦੋ। ਹੁਣ ਹੀਰੋ ਸਾਈਕਲ ਵਾਲਾ ਜਿਹੜਾ ਹੈਗਾ ਵਾ, ਉਹ ਭਾਰਤ ਨਗਰ ਚੌਂਕ ਹੀਰੋ ਸਾਈਕਲ ਵਾਲੇ ਨੂੰ ਕਿਰਾਏ ਤੇ ਦੇਤਾ। ਮੈਂ ਕਿਹਾ ਵੀ ਆਹ ਮੈਨੂੰ ਡੀਸੀ ਦਫ਼ਤਰ ਦੇ ਦਿਓ। ਅਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬਚਾਉਣ ਵਾਸਤੇ ਤੇ ਖਸਖਸ ਦੀ ਖੇਤੀ ਕਰਨੀ ਆ। ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਦੇਖ ਲਿਆ, ਗਰੀਬਾਂ ਦੇ ਘਰ ਢਾਹ ਕੇ ਦੇਖ ਲਏ ਤੇ ਜੀਵਤ ਰੱਖਣ ਵਾਲੀ ਗੋਲੀਆਂ ਦੇ ਲਈਆਂ, ਪਰ ਰਿਜ਼ਲਟ ਜ਼ੀਰੋ ਆ। ਅਸੀਂ ਕਹਿੰਦੇ ਆ ਹਸਪਤਾਲਾਂ ਦੇ ਵਿੱਚ ਡੋਡੇ ਫੀਮ ਦਿੱਤੇ ਜਾਣ ਨੌਜਵਾਨਾਂ ਨੂੰ, ਡੋਡੇ ਫੀਮ ਦੇ ਦਿਓ ਤੇ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਦੇ ਦਿਓ। ਤੇ ਅੱਜ ਮੈਂ ਇੱਥੇ ਡੀਸੀ ਦਫ਼ਤਰ ਲੈਣ ਆਇਆ ਵਾਂ। ਪੂਰੇ ਪੰਜਾਬ ਦੇ ਮੈਂ ਡੀਸੀ ਦਫ਼ਤਰ ਕਿਰਾਏ ਤੇ ਲੈ ਕੇ ਉੱਥੇ ਖਸਖਸ ਦੀ ਖੇਤੀ ਕਰਾਂਗਾ, ਕਿਉਂਕਿ ਖੇਤਾਂ ਵਿੱਚ ਪਰਮਿਸ਼ਨ ਦਿੱਤੀ ਨਹੀਂ ਜਾ ਰਹੀ ਕਿਰਾ। ਫਿਰ ਸੀਐਮ ਦਫ਼ਤਰ ਜਾਵਾਂਗਾ, ਲੀਡਰਾਂ ਦੇ ਘਰਾਂ ਦੇ ਵਿੱਚ ਜਾਵਾਂਗਾ। ਤੇ ਬਾਕੀ ਵੀ ਸਾਨੂੰ ਆਸ ਆ ਵੀ ਅੱਜ ਸਾਨੂੰ ਡੀਸੀ ਦਫ਼ਤਰ ਕਿਰਾਏ ਤੇ ਮਿਲੂਗਾ ਤੇ ਕਈਆਂ ਅਸੀਂ ਲੈ ਕੇ ਆਏ ਹਾਂ, ਤੰਗਲੀ ਤੁੰਗਲੀ ਸਾਰਾ ਕੁਝ ਲੈ ਕੇ ਆਏ ਹਾਂ। ਅੱਜ ਅਸੀਂ ਇੱਥੋਂ ਖਸਖਸ ਬੀਜ ਕੇ ਜਾਵਾਂਗੇ।
ਤੁਸੀਂ ਕਹਿ ਰਹੇ ਹੋ ਵੀ ਇੱਕ ਨਸ਼ੇ ਤੋਂ ਹਟਾ ਕੇ ਆਪਾਂ ਬੱਚਿਆਂ ਨੂੰ ਦੂਜੇ ਨਸ਼ੇ ਤੇ ਲਾ ਦਈਏ, ਰਾਈਟ?
ਵੀਰੇ ਨਸ਼ੇ ਨਹੀਂ ਆ, ਦੇਖੋ ਦਾਰੂ ਵੀ ਨਸ਼ਾ ਵੱਖਰਾ। ਅਸੀਂ ਨਹੀਂ ਕਹਿੰਦੇ। ਹੁਣ ਮੈਂ ਟੀਟੂ ਮੈਂ ਖਾਂਦਾ ਹੀ ਨਹੀਂ ਕਰਾ, ਮੈਨੂੰ ਲੋਕੀ ਟੀਟੂ ਡੋਡੇ ਵਾਲਾ ਕਹਿਣ ਲੱਗੇ। ਅਸੀਂ ਤਾਂ ਕਹਿੰਦੇ ਜਿਹੜੇ ਖਾਂਦੇ ਆ ਉਹਨਾਂ ਨੂੰ ਜੀਵਤ ਰੱਖਣ ਦੀ ਬਜਾਏ ਉਹਨਾਂ ਨੂੰ ਦਿਓ ਤੁਸੀਂ ਕਰਾ। ਨਾਲੇ ਇੱਕ ਲਾਹੇਵੰਦ ਆ। ਹੁਣ ਜਿਵੇਂ ਸਾਡੇ ਪ੍ਰਧਾਨ ਨੇ ਕਿਹਾ ਸੀ ਝੋਨਾ ਸਾਡੇ ਪੱਲੇ ਪਾਤਾ ਝੋਨਾ ਇਹਨਾਂ ਨੇ ਕਰਾ, ਝੋਨਾ ਕਿੱਥੋਂ ਪੱਲੇ ਪੈ ਗਿਆ ਕਰਾ? ਝੋਨਾ ਸਾਡੇ ਪੱਲੇ ਪਾਤਾ ਕਰਾ। ਠੀਕ ਹੈ ਗੱਲ। ਉਹ ਪਾਣੀ ਵੀ ਵੱਧ ਖਿੱਚਦਾ ਵਾ, ਇਹਦੇ ਨਾਲ ਪਾਣੀ ਵੀ ਬਚੂਗਾ ਇਹਦੇ ਨਾਲ ਕਰਾ, ਯਾਨੀ ਸਾਰਾ ਕੁਝ ਬਚੂਗਾ ਇਹਦੇ ਨਾਲ ਕਰਾ।
ਨਹੀਂ, ਫਿਰ ਤੁਸੀਂ ਸਰਕਾਰੀ ਜਗ੍ਹਾ ਹੀ ਕਿਉਂ ਚੁਣੀ ਆ?
ਹੈਂ?
ਜਗ੍ਹਾ ਤਾਂ ਹੋਰ ਬਹੁਤ ਆ ਪ੍ਰਾਈਵੇਟ।
ਦਿੱਤੀ ਨਹੀਂ ਬਈ, ਮੈਂ ਰਾਮੇ ਦੇ ਆਰੇ ਦੇ ਵੀ ਗਿਆ ਸੀਗਾ, ਮੈਂ ਕਿਰਾਏ ਤੇ ਦੇ ਦਿਓ, ਆਰਾ ਵੱਡਾ ਵਾ। ਫਿਰ ਮੈਂ ਚਲਿਆ ਗਿਆ ਖੇਤਾਂ 'ਚ, ਮੈਂ ਕਿਹਾ ਦੋ ਪੈਸੇ ਦੇ ਦਿਓ। ਉਹ ਕਹਿੰਦਾ ਤੂੰ ਖਸਖਸ ਬੀਜੇਗਾ ਤੇ ਸਾਡੇ ਤੇ ਪਰਚਾ ਪੈ ਜੂ। ਉਹ ਦਿੰਦੇ ਨਹੀਂ ਕੋਈ ਕਿਰਾਏ ਤੇ ਕਰਾ। ਅਸੀਂ ਤਾਂ ਇੱਥੇ ਐਗਰੀਮੈਂਟ ਕਰਾਂਗੇ ਹੁਣ।
ਹੁਣ ਤੁਸੀਂ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ ਆ, ਡੀਸੀ ਸਾਹਿਬ
ਹਾਂਜੀ, ਮੰਗ ਪੱਤਰ ਦੇ ਕੇ ਆਉਣਾ ਜੀ ਹੁਣ।
ਮੰਗ ਪੱਤਰ, ਜੇ ਤੁਹਾਨੂੰ ਮੰਗ ਪੱਤਰ ਨਹੀਂ ਮਿਲਦਾ ਫਿਰ?
ਨਹੀਂ ਨਹੀਂ, ਮਿਲ ਜਾਣਾ। ਟੀਟੂ ਬਾਣੇ ਸਿੱਧੀ ਉਂਗਲ ਲਾ ਕੇ ਉਹ ਕੱਢੂਗਾ, ਨਹੀਂ ਹੋਊ ਤਾਂ ਫਿਰ ਟੇਢੀ ਕਰਾਂਗੇ ਕਰਾ। ਮੈਨੂੰ
ਬਿਲਕੁਲ ਇਸੇ ਤਰ੍ਹਾਂ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਨੇ। ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਆ ਸਰ?
ਮੈਂ ਹਰਭੇਜ ਸਿੰਘ ਸੇਖੋਂ, ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਪ੍ਰਧਾਨ, ਸੂਬਾ ਪ੍ਰਧਾਨ।
ਪ੍ਰਧਾਨ ਜੀ, ਡੀਸੀ ਦਫ਼ਤਰ ਤੁਸੀਂ ਟੀਟੂ ਬਾਣੀਆ ਦਾ ਸਮਰਥਨ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ। ਅਸੀਂ ਦਸ ਸਾਲ ਤੋਂ ਸਰਕਾਰਾਂ ਦੇ ਲੱਗੇ ਹੋਏ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਚਲੋ ਬਾਣੀਆਂ ਸਾਹਿਬ ਨੇ ਆਖਿਆ ਵੀ ਮੇਰੇ ਨਾਲ ਚੱਲੋ, ਮੈਂ ਚਲੋ ਤੁਹਾਨੂੰ ਹਾਈਲਾਈਟ, ਚਲੋ ਇਹਨਾਂ ਦਾ ਮੁੱਦਾ ਹੁੰਦਾ, ਪੱਤਰਕਾਰ ਵੀ ਇਹਨੂੰ ਲੈਂਦੇ ਆ। ਇਸ ਕਰਕੇ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਤਾਂ ਪਹੁੰਚੇ ਆ ਕਿ ਕੋਈ ਵੀ ਜਿਹੜਾ ਕਾਰੋਬਾਰ ਆ, ਕੋਈ ਵੀ ਕੰਮ ਚੱਲਦਾ, ਪਹਿਲੋਂ ਜੇ ਯੁੱਧ ਨਸ਼ਿਆਂ ਵਿਰੁੱਧ ਆ ਤੇ ਡੀਸੀ ਨੂੰ ਹੀ ਆਰਡਰ ਆਏ ਨਾ ਪਹਿਲੋਂ, ਤੇ ਜੇ ਹੋਰ ਵੀ ਕੋਈ ਕੰਮ ਕਰਦੇ ਆ ਤੇ ਸਰਕਾਰੀ ਤੰਤਰ ਇਹ ਡੀਸੀ ਆ, ਇਹ ਡੀਸੀ ਨਾਲ ਹੀ ਸਾਰਾ ਕੁਝ ਹੋਣਾ। ਇਹ ਡੀਸੀ ਦਾ ਜੇ ਦਫ਼ਤਰ ਇਹ ਯੁੱਧ ਨਸ਼ਿਆਂ ਵਿਰੁੱਧ ਕਰਕੇ ਨਹੀਂ ਮੁਕਾ ਸਕੇ, ਅਸੀਂ ਇਹ ਡੀਸੀ ਦਫ਼ਤਰ ਜਿਹੜਾ ਸਮਝਦੇ ਆ ਵੀ ਇੱਕ ਪੰਜਾਬ ਤੇ ਬੋਝ ਆ, ਇਹਨੂੰ ਅਸੀਂ ਢਾਹ ਕੇ ਇਹ ਆਪੋ ਆਪਣੇ ਘਰੀਂ ਜਾਣ, ਅਸੀਂ ਖਸਖਸ ਦੀ ਖੇਤੀ ਕਰਾਂਗੇ ਤੇ ਅਸੀਂ ਜਿਹੜਾ ਵਾ ਸਰਕਾਰ ਨੂੰ ਨਸ਼ੇ ਬੰਦ ਕਰਾ ਕੇ ਵਿਖਾਵਾਂਗੇ। ਖਸਖਸ ਦੀ ਖੇਤੀ ਪੋਸਤ ਅਫੀਮ ਦੇ ਠੇਕੇ ਖੋਲ੍ਹ ਕੇ, ਜੇ ਨਾ ਬੰਦ ਹੋਊਗੀ ਸਾਨੂੰ ਫਾਂਸੀ ਦੇ ਦਿਓ, ਅਸੀਂ ਬੰਦ ਕਰਾ ਕੇ ਵਿਖਾਵਾਂਗੇ, ਸਾਨੂੰ ਠੇਕੇ ਦੇ ਦਿਓ ਇੱਕ।
ਕਿੱਦਾਂ ਦੇਖਦੇ ਹੋ ਜਿਹੜੀ ਖਸਖਸ ਦੀ ਖੇਤੀ ਆ, ਇਹ ਇਹਦੇ ਵਿੱਚ ਕੀ ਦਾ ਇਹ ਕੀ ਹੁੰਦਾ ਵਾ, ਕਿੰਨੇ ਟਾਈਮ ਵਿੱਚ ਇਹਦੀ ਖੇਤੀ ਹੋ ਜਾਂਦੀ ਹੈ?
ਇਹ ਜੀ ਛੇ ਮਹੀਨੇ ਦੀ ਖੇਤੀ ਆ, ਕਣਕ ਦੇ ਨਾਲ ਹੁੰਦੀ ਆ, ਅਕਤੂਬਰ ਦੇ ਵਿੱਚ ਬੀਜੀ ਦੀ ਆ ਤੇ ਸਾਡੇ ਬਾਰਾਂ ਸਟੇਟਾਂ ਦੇ ਵਿੱਚ ਇੰਡੀਆ ਦੇ, ਜਰਾ ਗੌਰ ਕਰਿਓ ਜੇ, ਬਾਰਾਂ ਸਟੇਟਾਂ ਦੇ ਵਿੱਚ ਖੇਤੀ ਹੋ ਰਹੀ ਆ।
ਫਿਰ ਪੰਜਾਬ ਵਿੱਚ ਕਿਉਂ, ਕਾਰਨ ਕੀ ਮੰਨਦੇ ਹੋ ਇਹਨੂੰ? ਸਭ ਤੋਂ ਵੱਡਾ ਕਾਰਨ ਕੀ ਮੰਨਦੇ?
ਪੰਜਾਬ ਨੂੰ ਪੰਜਾਬ ਨੂੰ ਮਤਰਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਵਾ। ਪੰਜਾਬ ਮਾਰਸ਼ਲ ਕੌਮ ਆ, ਸਾਡੀ ਸਿੱਖ ਕੌਮ ਆ, ਸਾਡਾ ਜਿਹੜਾ ਵਾ ਇਹ ਭਾਈਚਾਰਾ ਵਾ, ਇਹਨੂੰ ਤੋੜਨਾ ਚਾਹੁੰਦੇ ਆ ਹਿੰਦੂ ਜਾਂ ਬਾਣੀਏ ਜਾਂ ਜਾਂ ਜਿਹੜੇ ਵੀ ਸਿੱਖ ਕਮਿਊਨਿਟੀ ਨਾਲ। ਅਸੀਂ ਇਹਨੂੰ ਇਹ ਬਰਕਰਾਰ ਰੱਖਣਾ ਚਾਹੁੰਦੇ ਆ ਤੇ ਸਾਰੇ ਭਰਾ ਜਿਹੜਾ ਵਾ ਬੀਜ ਕੇ ਤੇ ਆਪਣੀ ਜਿਹੜੇ ਬੱਚੇ ਆ, ਜਿਸ ਤਰ੍ਹਾਂ ਹੁਣ ਆਪਾਂ ਬੱਚੇ ਪਹਿਲਾਂ ਚਾਹ ਨਹੀਂ ਪੀਂਦੇ, ਜੋ ਅੰਗਰੇਜ਼ ਗਏ ਆਪਣੀਆਂ ਮਾਵਾਂ ਚਾਹ ਖੋਹ ਲੈਂਦੀਆਂ ਸੀ, ਇਹੋ ਸਿਰਫ ਸੋਚ ਦੇ ਹੀ ਫਰਕ ਆ। ਇਹ ਪੋਸਤ ਅਫੀਮ ਜਿਹੜਾ ਵਾ ਇਹ ਜੇ ਲੀਗਲ ਕੀਤਾ ਜਾਵੇ ਤੇ ਇਹ ਵੀ ਇਹਨੂੰ ਜਿਵੇਂ ਹੁਣ ਸਾਡੇ ਘਰ ਗੁੜ ਹੁੰਦਾ ਤੇ ਗੁੜ ਇੱਕ ਦਿਨ ਖਾਵਾਂਗੇ, ਦੋ ਦਿਨ ਖਾਵਾਂਗੇ, ਖਾਣੋਂ ਹਟ ਜਾਂਦੇ ਆ। ਹਲਵਾਈ ਦੇ ਘਰ ਬਰਫੀ ਨਹੀਂ ਜਾਂਦੀ, ਕਦੀ ਵੇਖੀ ਆ ਹਲਵਾਈ ਦੇ ਘਰ ਕਦੀ ਡੱਬਾ ਗਿਆ ਹੋਵੇ? ਇਸ ਕਰਕੇ ਇਹ ਜਿਹੜੀ ਖਸਖਸ ਖੇਤੀ ਸਾਡੇ ਪੰਜਾਬ 'ਚ ਹੋ ਗਈ, ਇਹ ਨਸ਼ੇ ਨਾਲ ਬੰਦ ਕਰ ਦੇਣੇ, ਆਪਣੇ ਆਪ ਇਹਨਾਂ ਮਨ ਭਰ ਜਾਣਾ ਵਾ। ਜਦੋਂ ਬੱਚੇ ਦੀ ਸ਼ਾਦੀ ਨਹੀਂ ਨਾ ਹੁੰਦੀ ਕੰਧਾਂ ਟੱਪਦਾ, ਤੇ ਜਦੋਂ ਸ਼ਾਦੀ ਹੋ ਜਾਂਦੀ ਪਿੱਛਾ ਕਰਕੇ ਸੌਂਦਾ। ਇਸ ਕਰਕੇ ਇਹ ਵੀ ਇਹੋ ਜਿਹੀ ਇੱਕ ਚੀਜ਼ ਆ ਵੀ ਇੱਕ ਕਰਕੇ ਵੇਖੋ, ਜੇ ਪਿੱਛਾ ਕਰਕੇ ਨਾ ਸੌਣਗੇ ਠੋਡਿਆਂ ਖਸਖਸ ਅਫੀਮ ਨੂੰ ਤੇ ਆਖਿਓ, ਪਰ ਇੱਕ ਕਰਕੇ ਵੇਖੋ ਪਲੀਜ਼। ਇਹ
ਲਗਾਤਾਰ ਸਰਕਾਰਾਂ ਚਿੱਟੇ ਦੇ ਵਿਰੋਧ ਵਿੱਚ ਲਗਾਤਾਰ ਘਰ ਢਾਏ ਜਾਂਦੇ ਆ, ਠੀਕ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੂੰ ਇਹ ਜੀ ਇਹਨਾਂ ਬੜਾ ਜ਼ੋਰ ਲਾ ਕੇ ਵੇਖ ਲਿਆ, ਪਰ ਇਹ ਇੱਕ ਸਰਕਾਰੀ ਸਟੰਟ ਆ। ਇਹ ਸਟੰਟ ਜਿਹੜਾ ਇਹਨਾਂ ਨਾਲ ਗੱਲਾਂ ਨਹੀਂ ਹੋਣੀਆਂ, ਸਿਰਫ ਵੋਟਾਂ ਲੈਣ ਵਾਸਤੇ ਆ। ਸਾਰੀ ਪੁਲਿਸ ਜਿੰਨੀ ਆ, ਸਾਰੇ ਕੋਈ ਚੰਦ ਬੰਦੇ ਆ ਜਿਹੜੇ ਬਚੇ ਆ, ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਇਹ ਮਤਲਬ ਜਿਹੜਾ ਵਾ ਚਿੱਟਾ ਨਹੀਂ ਵਿਕਦਾ, ਇਹ ਜਿਹੜੀ ਸਮੈਕ ਆ ਨਹੀਂ ਵਿਕਦੀ, ਇਹ ਸਾਰੇ ਹਿੱਸਾ ਜਾਂਦਾ, ਪੱਤੀ ਜਾਂਦੀ ਤਾਂ ਤੱਕ ਸਰਕਾਰਾਂ ਤੱਕ ਜਾਂਦੀ। ਮਾਫੀਆ ਵਾ, ਭਾਵੇਂ ਗੋਲੀ ਮਰਾ ਦੇਣ ਮਾਫੀਆ ਵਾਲੇ ਮੈਨੂੰ, ਪਰ ਇਹ ਆ ਵੀ ਇਹ ਸੱਚਾਈ ਆ, ਇਹ ਮਾਫੀਏ ਨਾਲ ਹੀ ਸਰਕਾਰਾਂ ਚੱਲਦੀਆਂ ਵਾ ਤੇ ਸਰਕਾਰਾਂ ਨਾਲ ਮਾਫੀਆ ਵਾ। ਜੇ ਅੱਜ ਖਸਖਸ ਖੇਤੀ ਪੋਸਤ ਅਫੀਮ ਦੇ ਠੇਕੇ ਹੋ ਜਾਣ ਤੇ ਇਹਨਾਂ ਦੇ ਸ਼ਰਾਬ ਦੇ ਠੇਕੇ ਬੰਦ ਹੋ ਜਾਣੇ ਆ ਤੇ ਇਹਨਾਂ ਦਾ ਜਿਹੜਾ ਸਰਕਾਰੀ ਚਿੱਟਾ ਵਿਕਦਾ, ਮੈਡੀਕਲ ਸਟੋਰ ਵੀ ਬੰਦ ਹੋ ਜਾਣੇ ਆ। ਇਸ ਕਰਕੇ ਸਰਕਾਰਾਂ ਜਿਹੜੀਆਂ ਵਾ ਇਹ ਕਦੀ ਵੀ ਨਹੀਂ ਕਰਕੇ ਰਾਜੀ। ਪਰ ਅਸੀਂ ਆਹੁੰਦੇ ਆ ਵੀ ਅੱਜ ਬੌੜੀ, ਅੱਜ ਮਾਂ ਦਾ ਪੁੱਤ ਜਦੋਂ ਮਰਦਾ ਵਾ ਜਾਂ ਉਹ ਨਸ਼ੇ ਤੇ ਲੱਗਦਾ, ਉਹਨੂੰ ਉਹਦੇ ਜੁੰਡੇ ਪੁੱਟਦਾ, ਉਹਦੇ ਕੋਲ ਆ ਕੇ ਉਹਦੇ ਲਾਗੇ ਹੋ ਕੇ ਉਹਦੇ ਨਜ਼ਦੀਕ ਹੋ ਕੇ ਵੇਖੋ ਕਿ ਕੀ ਉੱਤੇ ਤੁਲਦੀ ਆ। ਪਰ ਇੱਕ ਸਿਰਾ ਨਸ਼ੇ ਦੇ ਸਤਾ ਦੇ ਨਸ਼ੇ ਦੇ ਵਿੱਚ ਨਾ ਇਹ ਕਰੋ। ਇੱਕ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਜਾਂਦਾ ਸੀ, ਇਸ ਤਰ੍ਹਾਂ ਇਹ ਜਿਹੜੇ ਆਪਣੇ ਮੁੱਖ ਮੰਤਰੀ ਆ ਜਾਂ ਆਪਣਾ ਗ੍ਰਹਿ ਮੰਤਰੀ ਆ ਜਾਂ ਕੋਈ ਵੀ ਸੈਂਟਰ ਸਰਕਾਰ ਦੇ ਆ, ਇਹ ਭੇਸ ਬਦਲ ਕੇ ਇਹਨਾਂ ਲੋਕਾਂ 'ਚ ਤੇ ਆਉਣ, ਇੱਕ ਵਾਰ ਪਿੰਡਾਂ 'ਚ ਤੇ ਆਉਣ ਤੇ ਪਤਾ ਲੱਗੇ ਵੀ ਕੀ ਆ। ਬਾਕੀ ਜਿਸ ਤਰ੍ਹਾਂ ਚਾਹ ਪੱਤੀ ਆ, ਇਦਾਂ ਹੀ ਇਹ ਖਸਖਸ ਆ, ਇਦਾਂ ਹੀ ਉਹ ਕੋਈ ਵੀ ਜਿਹੜੀ ਆਪਾਂ ਤਮਾਕੂ ਆ, ਇਹ ਸਾਰੀ ਸੇਮ ਆ, ਕੋਈ ਏਡਾ ਇਹ ਨਸ਼ਾ ਨਹੀਂ ਹੈਗਾ, ਕੁਦਰਤ ਨੇ ਦਿੱਤੀ ਹੋਈ ਬੂਟੀ ਆ, ਇਹਦੇ ਨਾਲ ਹਟ ਸਕਦਾ।
ਤੁਸੀਂ ਮੰਨਦੇ ਹੋ ਵੀ ਇੱਕ ਜਿਹੜਾ ਜਿੱਦਾਂ ਹੁਣ ਲੋਕ ਚਿੱਟੇ ਦਾ ਨਸ਼ਾ ਕਹਿ ਰਹੇ ਹੋ ਤੁਸੀਂ, ਚਿੱਟੇ ਦਾ ਨਸ਼ਾ ਹਟਾ ਕੇ ਆਪਾਂ ਨੌਜਵਾਨਾਂ ਨੂੰ ਜਿਹੜੀ ਖਸਖਸ ਦੀ ਖੇਤੀ ਦੇ ਉੱਤੇ ਲਾਉਂਦੇ ਹੋ, ਖਸਖਸ ਦੇ ਉੱਤੇ ਲਾਉਂਦੇ ਹੋ, ਫੀਮ ਤੇ ਲਾਉਂਦੇ ਆ ਜਾਂ ਆਪਾਂ ਉਹਨਾਂ ਨੂੰ ਭੁੱਕੀ ਤੇ ਲਾਉਂਦੇ ਆ, ਕਿ ਇਹਦੇ ਨਾਲ ਬਚਾਅ ਹੋ ਸਕਦਾ ਵਾ?
ਬਿਲਕੁਲ ਬਚਾਅ ਹੋ ਸਕਦਾ ਜੀ। ਇਹ ਲੱਗਦੇ ਕਿਉਂ ਟੈਨਸ਼ਨ ਨਾ, ਕਿਉਂਕਿ ਗਰੀਬੀ ਆ, ਪੈਸਾ ਮਿਲਦਾ ਨਹੀਂ, ਤੇ ਜਦੋਂ ਇਹ ਸਾਡੀ ਗਰੀਬੀ ਚੁੱਕੀ ਗਈ, ਟੈਨਸ਼ਨ ਸਾਡੀ ਖਤਮ ਹੋ ਗਈ, ਤੇ ਨਸ਼ੇ ਨੂੰ ਤੇ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਸ਼ਾਦੀ ਨਹੀਂ ਹੁੰਦੀ ਤੇ ਕੰਧਾਂ ਟੱਪਦਾ ਮੁੜ ਕੇ ਪਿੱਛਾ ਕਰਕੇ ਸੌਂਦਾ, ਇਹ ਸੇਮ ਚੀਜ਼ ਆ। ਇਹ ਇਹਨੂੰ ਕਿਸੇ ਵੇਖਣਾ ਹੀ ਨਹੀਂਗਾ, ਇਹ ਸਿਰਫ ਸਾਡੀ ਆਰਥਿਕ ਕਮਜ਼ੋਰੀ ਦੂਰ ਕਰੂਗੀ, ਸਾਡੀ ਟੈਨਸ਼ਨ ਖਤਮ ਹੋ ਜਾਊਗੀ, ਅਸੀਂ ਨਸ਼ਾ ਕਰਨ ਦੀ ਲੋੜ ਹੀ ਨਹੀਂ ਸਾਨੂੰ। ਸਿਰਫ ਨਸ਼ਾ ਤਾਂ ਲੱਗਦੇ ਆ ਕਿ ਸਾਡੀ ਜਿਹੜੀ ਗਰੀਬੀ ਆ ਉਹਦਾ ਕਰਕੇ, ਤੇ ਗਰੀਬੀ ਸਾਨੂੰ ਕੀਤੀ ਆ ਝੋਨੇ ਦੇ, ਤੇ ਜਿਹੜਾ ਪਾਣੀ ਸਾਡੇ ਥੱਲੇ ਚਲੇ ਗਿਆ, ਜਵਾਨੀ ਸਾਡੀ ਜਿਹੜੀ ਆ ਮਰ ਗਈ ਆ, ਕਿਸਾਨੀ ਸਾਡੀ ਜਿਹੜੀ ਆ ਉਹਨਾਂ ਦੇ ਨਾਲ ਵੀ ਗਲ ਜਾਂਦੇ ਆ, ਜਿਹੜੇ ਕੱਚੇ ਵੀ ਗਲ ਜਾਂਦੇ, ਉਹ ਸਾਨੂੰ ਗੰਦੀਆਂ ਖੇਤੀਆਂ ਦਿੱਤੀਆਂ। ਜਿਹੜੀ ਸਾਨੂੰ ਪਾਣੀ ਇੱਕ ਵੀ ਨਹੀਂ ਲੈਂਦੀ ਖਾਸ ਖਾਸ ਖੇਤੀ, ਉਹ ਸਾਨੂੰ ਦਿੱਤੀ ਜਾਵੇ ਤੇ ਬਿਲਕੁਲ ਜਿਹੜਾ ਮਸਲਾ ਹੱਲ ਹੋ ਜਾਊਗਾ। ਦਸ ਸਾਲ ਤੋਂ ਲੱਗਿਆ ਸਰਕਾਰ ਸਾਡੀ ਸੁਣੇ ਸਹੀ, ਜੇ ਨਹੀਂ ਤੇ ਕਿਤੇ ਇੱਕ ਸਾਲ ਦੋ ਸਾਲ ਕਰਕੇ ਤੇ ਵੇਖੋ, ਦੋ ਸਾਲਾਂ 'ਚ ਕੀ ਹੋ ਜਾਊਗਾ।
ਠੀਕ ਹੈ ਜੀ, ਬਿਲਕੁਲ। ਸਾਡੇ ਨਾਲ ਢੀਂਡਸਾ ਸਾਹਿਬ ਪਹੁੰਚੇ ਨੇ। ਢੀਂਡਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਜੀ, ਡੀਸੀ ਦਫ਼ਤਰ ਪਹੁੰਚੇ ਹੋ, ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਮਿਹਨਤਕਸ਼ ਲੋਕ ਜਿੰਨੇ ਹੈਗੇ ਸਾਰੇ ਹੀ ਬਰਬਾਦ ਹੈ, ਇਕੱਲਾ ਇੱਕ ਨਹੀਂ ਹੈਗਾ, ਠੀਕ ਹੈ ਜੀ ਕਿ ਨਹੀਂ? ਜਿਹੜਾ ਅਸੀਂ ਇਹ ਨਹੀਂ ਵੀ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਨਸ਼ਿਆਂ ਦੇ ਅਸੀਂ ਖਿਲਾਫ ਹੈ, ਵੀ ਉਹਦੀ ਕੋਈ ਬਦਲ ਸਾਨੂੰ ਦੇਣਾ ਚਾਹੀਦਾ ਆ। ਜਿਵੇਂ ਖਸਖਸ ਦੀ ਖੇਤੀ ਆ, ਪ੍ਰਧਾਨ ਜੀ ਦੱਸ ਕੇ ਗਏ, ਸਾਰਾ ਕੁਝ ਵਿਚਾਰ ਨੂੰ ਦੱਸ ਦਿੱਤਾ ਵੀ ਜਿਹੜੀ ਖਸਖਸ ਦੀ ਖੇਤੀ ਆ ਇਹ ਸਾਰਿਆਂ ਲਈ ਲਾਹੇਵੰਦ ਹੈ, ਕਿਸਾਨਾਂ ਲਈ ਵੀ ਲਾਹੇਵੰਦ ਹੈ, ਮਜ਼ਦੂਰਾਂ ਲਈ ਵੀ ਲਾਹੇਵੰਦ ਹੈ, ਕਿਉਂਕਿ ਜੇ ਕੋਈ ਜ਼ਿਮੀਂਦਾਰ ਖੁਸ਼ਹਾਲ ਹੋਊਗਾ ਤਦ ਹੀ ਉਹ ਕਿਸੇ ਨੂੰ ਵੱਧ ਦੇ ਦਊਗਾ। ਇਸ ਕਰਕੇ ਵੀ ਪੰਜਾਬ ਦੇ ਵਿੱਚ ਜੇ ਪੰਜਾਬ ਦੀ ਜਵਾਨੀ ਕਿਸਾਨੀ ਨੂੰ ਅਸੀਂ ਬਚਾਉਣਾ,
ਆਪਾਂ ਇੱਕ ਲਾਹੇਵੰਦੀ ਦੇਖ ਲਈਏ ਇਹਦੇ ਵਿੱਚ, ਇਹਦੇ ਵਿੱਚ ਇੱਕ ਲਾਹੇਵੰਦੀ ਦੱਸ ਦਿਓ ਕੀ ਹੈ ਇਹਦੇ ਵਿੱਚ।
ਇਹਦੇ ਵਿੱਚ ਲਾਹੇਵੰਦੀ ਇਹ ਹੈ ਜੀ, ਤੁਸੀਂ ਇੱਕ ਬਾਕੀ ਚੀਜ਼ਾਂ ਸਾਰੀਆਂ ਛੱਡ ਦਿਓ, ਇੱਕ ਖਸਖਸ ਦੇ ਦਾਣੇ ਆ ਨਾ, ਖਸਖਸ ਦੀ ਖੇਤੀ ਜਿਹੜੇ ਦਾਣੇ ਆ ਉਹ ਤੁਸੀਂ ਬਾਜ਼ਾਰ 'ਚ ਲੈਣ ਚੱਲ ਜਾਓ, ਬਾਜ਼ਾਰ 'ਚੋਂ ਅੱਜ ਇਸ ਟਾਈਮ ਸਾਨੂੰ ਸੌ ਗ੍ਰਾਮ ਡੇਢ ਸੌ ਰੁਪਏ ਦਾ ਵਿਕਦਾ, ਠੀਕ ਹੈ ਜੀ। ਕਿੰਨੇ ਦੇ ਹਿਸਾਬ ਨਾਲ ਹੋ ਗਿਆ ਉਹ? ਇੱਕ ਲੱਖ ਪੰਜਾਹ ਹਜ਼ਾਰ ਦੀ ਹੋ ਗਈ। ਜੇ ਸਾਨੂੰ ਇਹੀ ਲਾ ਕਰ ਦੇਣ, ਅਸੀਂ ਇਹਦੇ ਨੇ ਇਹ ਇਹ ਸਾਡੇ ਪ੍ਰਧਾਨ ਜੀ ਆ, ਇਹ ਸਾਰੇ ਬਾਹਰ ਜਾ ਕੇ ਆਏ ਆ, ਖੋਜ ਕੀਤੀ ਆ, ਇਹ ਘੱਟੋ ਘੱਟ ਇੱਕ ਕਿੱਲੇ ਦੇ ਵਿੱਚੋਂ ਚਾਰ ਤੋਂ ਪੰਜ ਕੁਇੰਟਲ ਨਿਕਲ ਜਾਂਦੀ ਆ, ਠੀਕ ਹੈ ਜੀ। ਇਹ ਉਹਦੇ ਹਿਸਾਬ ਨਾਲ ਤੁਸੀਂ ਡੇਢ ਲੱਖ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਲਿਖ ਲਓ, ਸਰਕਾਰਾਂ ਸਾਨੂੰ ਇਹੀ ਦੇ ਦੇਣ, ਅਸੀਂ ਇਹ ਇਹਦੇ ਨਾਲ ਖੁਸ਼ਹਾਲ ਆ।
ਤੁਸੀਂ ਇਹ ਮੰਨਦੇ ਹੋ ਵੀ ਰਾਜਸਥਾਨ ਦੇ ਵਿੱਚ ਇਹਦੀ ਖੇਤੀ ਹੁੰਦੀ ਆ ਪਰ ਪੰਜਾਬ 'ਚ ਨਹੀਂ ਹੁੰਦੀ, ਕਿਉਂ, ਕਾਰਨ ਕੀ ਆ?
ਦੇਖੋ ਜੀ, ਭਾਰਤ ਦੀਆਂ ਬਾਰਾਂ ਸਟੇਟਾਂ ਜਿਨ੍ਹਾਂ ਵਿੱਚ ਇਹ ਖਸਖਸ ਦੀ ਖੇਤੀ ਹੁੰਦੀ ਆ, ਪੰਜਾਬ ਦੇ ਵਿੱਚ ਜਿਹੜਾ ਸਰਕਾਰੀ ਤੰਤਰ ਆ ਤੇ ਇੱਕ ਡਰੱਗ ਮਾਫੀਆ ਆ ਤੇ ਪੁਲਿਸ ਦਾ ਗੱਠ ਜੋੜੇ, ਸਾਰੇ ਰਲ ਮਿਲ ਕੇ ਇਹ ਹੋਣੇ ਨਹੀਂ ਦੇ ਰਹੇ ਜੀ। ਇਹਨਾਂ ਦਾ ਇੱਕ ਇਹਨਾਂ ਦੀ ਆਮਦਨ ਘਟਦੀ ਆ। ਆ ਸਰਕਾਰ ਇੱਕ ਸਾਡੀ ਜਵਾਨੀ ਨੂੰ ਮਾਰਨ ਲਈ ਜੀਭ ਥੱਲੇ ਰੱਖਣ ਵਾਲੀ ਗੋਲੀ ਦਿੰਦੇ ਆ ਜੀ। ਉਹ ਇਹ ਚਿੱਟੇ ਨਾਲੋਂ ਵੀ ਭੈੜੀ ਆ, ਜਿਹੜੀ ਇਹ ਪੰਜਾਬ ਦੀ ਜਵਾਨੀ ਨੂੰ ਨਪੁੰਸਕ ਬਣਾਈ ਆ, ਮਨੁੰਸਕ ਬਣਾਈ ਆ।
ਕਹਿ ਸਕਦੇ ਹਾਂ ਜਿਹੜਾ ਪ- ਪੰਜਾਬ ਦਾ ਜਿਹੜਾ ਕਿਸਾਨ ਆ, ਉਹ ਖਾਲੀ ਅੰਨਦਾਤਾ ਹੀ ਆ। ਠੀਕ ਆ, ਕੱਲਾ ਅੰਨ ਹੀ ਉਗਾ ਸਕਦਾ, ਪਰ ਹੋਰ ਕੁਝ ਨਹੀਂ ਉਗਾ ਸਕਦਾ।
ਅੰਨਦਾਤਾ ਜੀ। ਦੇਖੋ ਜੀ, ਪੰਜਾਬ ਦਾ ਕਿਸਾਨ ਅੰਨ ਅੰਨਦਾਤਾ ਆ, ਉਗਾ ਉਹ ਸਭ ਕੁਝ ਹੀ ਸਕਦਾ, ਪਰ ਜੇ ਸਰਕਾਰਾਂ ਸਾਡੀਆਂ ਸਾਨੂੰ ਅਧਿਕਾਰ ਦੇਣ ਇਸ ਚੀਜ਼ ਦਾ, ਅਸੀਂ ਤਾਂ ਉਗਾਉਣ ਨੂੰ ਤਿਆਰ ਆ। ਪੰਜਾਬ ਦੀ ਕਿਸਾਨੀ ਵੀ ਬਚੂਗੀ, ਨਾਲ ਪੰਜਾਬ ਦੀ ਜ- ਜਵਾਨੀ ਵੀ ਬਚੂਗੀ। ਤੇ ਹੋਰ ਜੀ ਇੱਕ ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਾਂ ਕਹਿੰਦੇ ਆ ਵੀ ਆਹ ਇਹਦਾ ਮਿਲਣ ਨੇ, ਸਾਡਾ ਹੀ ਮਿਲਣ ਨੇ ਜਿਹੜਾ ਧਰਤੀ ਹੇਠਲਾ ਪੀਣ ਯੋਗ ਮਿੱਠਾ ਪਾਣੀ ਆ। ਜੇ ਇਹ ਅਸੀਂ ਇਹ ਇਹ ਵੀ ਬਚਾ ਲਈਏ ਤਾਂ ਸਾਡੀ ਬਹੁਤ ਬਹਾਦਰੀ ਆ। ਇਹ ਸਾਡੇ ਬਹੁਤ ਕੀਮਤੀ ਮੁੱਦੇ ਆ। ਪੀਣ ਯੋਗ ਮਿੱਠਾ ਪਾਣੀ ਸਾਨੂੰ ਸਰਕਾਰਾਂ ਨੇ ਮਜਬੂਰ ਕੀਤਾ ਧਰਤੀ ਤੋਂ ਕੱਢਣ ਨੂੰ। ਜਿਹੜਾ ਸਿੰਚਾਈ ਯੋਗ ਸਾਡਾ ਫਸਲਾਂ ਲਈ ਪਾਣੀ ਆ, ਨਹਿਰੀ ਤੇ ਦਰਿਆਈ ਆ, ਉਹ ਬਾਹਰਲੀਆਂ ਸਟੇਟਾਂ ਨੂੰ ਦੇ ਦੇ ਕੇ ਸਾਡੀਆਂ ਧਰਤੀਆਂ ਪਹੁੰਚਾਉਂਦੇ ਹੀ ਨਹੀਂ ਜੀ, ਤੇ ਆਪੇ ਅਸੀਂ ਬਰਬਾਦ ਆ। ਜੇ ਸਰਕਾਰਾਂ ਚਾਹਣ ਤੇ ਸਿਆਸੀ ਲੋਕਾਂ ਦਾ ਗੱਠ ਜੋੜਿਆ, ਜੇ ਚਾਹਣ ਚਾਹਵੇ ਤਾਂ ਪੰਜਾਬ ਖੁਸ਼ਹਾਲ ਹੋ ਸਕਦਾ ਜੀ।
ਠੀਕ ਹੈ, ਬਿਲਕੁਲ, ਧੰਨਵਾਦ।
ਅੱਛਾ, ਵਾਹਿਗੁਰੂ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਟੀਟੂ ਬਾਣੀਆ ਵੱਲੋਂ ਜਿਹੜਾ ਲਗਾਤਾਰ ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇਗਾ, ਆਉਣ ਵਾਲਾ ਨਤੀਜਾ ਦੱਸੇਗਾ ਕਿ ਪੰਜਾਬ ਵਿੱਚ ਖਸਖਾਸ ਦੀ ਖੇਤੀ ਹੋਵੇਗੀ ਜਾਂ ਨਹੀਂ ਹੋਵੇਗੀ। ਤੁਸੀਂ ਜੁੜੇ ਰਹੋ ਯੂਨਾਈਟਿਡ ਪੋਸਟ ਨਾਲ, ਕੈਮਰਾਮੈਨ ਰੋਹਿਤ ਦੇ ਨਾਲ। ਧੰਨਵਾਦ।